ਸੰਗਤ ਜੀ, ਅੱਜ ਫੇਰ ਅਸੀਂ ਦੋ ਵੀਰਾਂ ਦੇ ਲਈ ਰਾਜਾ ਮਹਾਰਾਜਾ ਵਾਲਾ ਨੁਸਖਾ ਤਿਆਰ ਕਰਨ ਲੱਗੇ। ਆਪ ਜੀ ਸਾਰੀਆਂ ਭਸਮਾਂ ਦੇਖ ਸਕਦੇ ਹੋ, ਕੱਲੀ ਕੱਲੀ ਭਸਮ ਦੋ ਵੀਰਾਂ ਵਾਸਤੇ ਬਣਾ ਕੇ ਭੇਜਣ ਲੱਗੇ ਆ। ਦੋਵਾਂ ਵੀਰਾਂ ਦੀ ਨਵੰਬਰ ਦੇ ਵਿੱਚ ਸ਼ਾਦੀ ਆ। ਸਾਨੂੰ ਉਹਨਾਂ ਨੇ ਕਿਹਾ ਵੀ ਵੈਦ ਜੀ, ਸਾਨੂੰ ਐਸਾ ਨੁਸਖਾ ਬਣਾ ਕੇ ਦੱਸੋ ਕਿ ਅਸੀਂ ਜਿਹੜੀਆਂ ਬਚਪਨ ਦੇ ਵਿੱਚ ਵੀ ਗਲਤੀਆਂ ਕੀਤੀਆਂ ਬਹੁਤ ਜ਼ਿਆਦੀਆਂ, ਆਪਣੀ ਮਣੀ ਨੂੰ ਬਹੁਤ ਹੀ ਵਿਅਰਥ ਗਵਾਇਆ, ਉਹਨਾਂ ਦੇ ਲਈ ਅੱਜ ਇਹ ਨੁਸਖਾ ਤਿਆਰ ਕਰਨ ਲੱਗੇ ਹਾਂ। ਬਿਲਕੁਲ ਹੀ ਵੀਰਜ ਨੂੰ ਸੰਗਤ ਜੀ ਇਹ ਬਿਲਕੁਲ ਗਾੜਾ, ਸ਼ਹਿਦ ਤੋਂ ਵੀ ਗਾੜਾ ਕਰ ਦਿੰਦਾ, ਕਿਉਂਕਿ ਇਹਦੇ ਵਿੱਚ ਅਸੀਂ ਭਸਮਾਂ ਅਤੇ ਪਿਸ਼ਟੀਆਂ ਪਾ ਕੇ ਤਿਆਰ ਕਰਦੇ ਹਾਂ। ਸਿਰਫ ਰਾਤ ਨੂੰ ਦੁੱਧ ਦੇ ਨਾਲ ਸੇਵਨ ਹੀ ਕਰਨਾ ਹੁੰਦਾ ਵਾ। ਬਾਕੀ ਜਿਹੜੀਆਂ ਅਸੀਂ ਦਵਾਈਆਂ ਨਾਲ ਲਗਾਉਂਦੇ ਹਾਂ, ਉਹ ਤਸੀਰ ਦੇ ਹਿਸਾਬ ਨਾਲ ਲਾਉਂਦੇ ਹਾਂ, ਪੁੱਛ ਕੇ ਵੀ ਕਿਤੇ ਪੇਟ ਗੈਸ ਜਾਂ ਫਿਰ ਅਫਾਰਾ ਤਾਂ ਨਹੀਂ ਹੁੰਦਾ ਜਾਂ ਫਿਰ ਮਿਹਦੇ ਮਸਾਨੇ ਦੇ ਵਿੱਚ ਗਰਮੀ ਨਹੀਂ ਆ। ਇਹ ਇਕੱਲੀਆਂ ਇਕੱਲੀਆਂ ਭਸਮਾਂ ਦੀ ਅਸੀਂ ਘੱਟੋ ਘੱਟ ਤਕਰੀਬਨ ਚੌਵੀ ਤੋਂ ਅਠਤਾਲੀ ਘੰਟੇ ਰਗੜਾਈ ਕਰਨੀ ਆ। ਇਸ ਤੋਂ ਉਪਰੰਤ ਰਗੜਾਈ ਕਰਨ ਤੋਂ ਬਾਅਦ ਅਸੀਂ ਇਸ ਵਿੱਚ ਗੁਲਾਬ ਦਾ ਅਰਕ ਪਾ ਕੇ ਇਸ ਦੀ ਰਗੜਾਈ ਕਰਾਂਗੇ। ਇੰਨੀ ਰਗੜਾਈ ਕਰਨੀ ਆ, ਇੰਨੀ ਰਗੜਾਈ ਕਰਨੀ, ਜਦੋਂ ਆਪ ਜੀ ਨੁਸਖਾ ਇਹ ਸੇਵਨ ਕਰੋਗੇ ਤਾਂ ਰੋਮ ਰੋਮ ਵਿੱਚ ਇਸ ਦਾ ਅਸਰ ਜਾਵੇਗਾ। ਬਹੁਤ ਹੀ ਵਧੀਆ ਇਹ ਨੁਸਖਾ ਵਾ। ਅੱਜ ਦਿਨ ਸ਼ੁੱਕਰਵਾਰ ਵੀਹ ਤਰੀਕ ਨੂੰ ਅਸੀਂ ਇਹ ਨੁਸਖਾ ਤਿਆਰ ਕਰਨ ਲੱਗੇ ਹਾਂ। ਬੜਾ ਵਧੀਆ ਕਮਜ਼ੋਰੀ ਨੂੰ ਦੂਰ ਕਰਦਾ, ਢਿੱਲਾਪਨ, ਧਾਤ, ਸੁਪਨ ਦੋਸ਼ ਜਾਂ ਫਿਰ ਸੰਭੋਗ ਵਿੱਚ ਸਮਾਂ ਘੱਟ ਲੱਗਦਾ। ਬਹੁਤ ਹੀ ਵਧੀਆ ਇਹ ਨੁਸਖਾ ਵਾ। ਗ੍ਰਸਤੀ ਜੀਵਨ ਵਾਸਤੇ ਇੱਕ ਆਨੰਦਮਈ, ਬਹੁਤ ਹੀ ਆਨੰਦਮਈ ਨੁਸਖਾ ਵਾ। ਸੰਭੋਗ ਦਾ ਆਨੰਦ ਆਵੇਗਾ ਇਸ ਨੁਸਖੇ ਨਾਲ ਅਤੇ ਇਹ ਸਰੀਰ ਨੂੰ ਵੀ ਬਿਲਕੁਲ ਜਵਾਨ ਰੱਖਦਾ ਵਾ। ਜੇਕਰ ਆਪ ਜੀ ਸਾਲ ਦੇ ਵਿੱਚ ਢਾਈ ਮਹੀਨੇ ਇਸ ਦਾ ਸੇਵਨ ਕਰਦੇ ਹੋ ਹਰ ਸਾਲ, ਤਾਂ ਆਪ ਜੀ ਕਦੀ ਵੀ ਛੇਤੀ ਬੁਢਾਪਾ ਨਹੀਂ ਆਵੇਗਾ, ਕਦੀ ਵੀ ਆਪ ਜੀ ਜਲਦੀ ਬਜ਼ੁਰਗ ਨਹੀਂ ਬਣੋਗੇ। ਬਹੁਤ ਹੀ ਇਹ ਤਾਕਤਵਰ ਵਾਲਾ ਨੁਸਖਾ ਵਾ, ਠੰਡੀ, ਅਤਿਅੰਤ ਸ਼ੀਤਲ, ਆਨੰਦਮਈ ਨੁਸਖਾ। ਸੰਗਤ ਜੀ, ਇਹ ਅਸੀਂ ਗੁਲਾਬ ਜਲ ਜਿਹੜਾ ਕੱਢਿਆ ਵਾ, ਇਸ ਸ਼ਹਿਨਸ਼ਾਹੀ ਨੁਸਖੇ ਦੇ ਵਿੱਚ ਰਗੜਾਈ ਦੇ ਲਈ ਸੇਵਨ ਕਰਾਂਗੇ, ਕਿਉਂਕਿ ਕੋਈ ਵੀ ਭਸਮ ਕੱਚੀ ਨਾ ਰਵੇ। ਜੇਕਰ ਕੱਚੀ ਰਹਿ ਜਾਂਦੀ ਆ ਤਾਂ ਉਸਦਾ ਅਸਰ ਨਹੀਂ ਹੁੰਦਾ ਅਤੇ ਸਰੀਰ ਨੂੰ ਉਲਟਾ ਨੁਕਸਾਨ ਕਰਦੀ ਆ। ਇਸ ਇਹਨੂੰ ਅਠਤਾਲੀ ਘੰਟੇ ਰਗੜਾਈ ਕਰਨ ਤੋਂ ਬਾਅਦ ਫਿਰ ਇਹ ਜਿਹੜੀਆਂ ਭਸਮਾਂ ਅਤੇ ਸ਼ਹਿਨਸ਼ਾਹੀ ਨੁਸਖੇ ਜਿਹੜੇ ਆ ਤਿਆਰ ਹੁੰਦੇ ਆ। ਬਿਲਕੁਲ ਰਗੜਾਈ ਕਰਨ ਯੋਗ ਹੋ ਗਿਆ। ਫਿਰ ਇਹਨੂੰ ਹੌਲੀ ਹੌਲੀ ਰਗੜਦੇ ਰਗੜਦੇ ਇਸ ਵਿੱਚ ਅਤੀ ਬਲ ਸਿੱਧ ਹੋ ਜਾਂਦਾ। ਹੱਥੀਂ ਤਿਆਰ ਕੀਤਾ ਇਹ ਅਸੀਂ ਗੁਲਾਬ ਦਾ ਜਲ ਵਰਤਦੇ ਹਾਂ, ਬਾਜ਼ਾਰ ਵਿੱਚੋਂ ਕੋਈ ਵੀ ਚੀਜ਼ ਨਹੀਂ ਲੈ ਕੇ ਵਰਤਦੇ।